ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਸਾਖੀ ਵੈਦ ਨਾਲ ਹੋਈ। ਜਾਂ ਗੁਰੂ ਨਾਨਕ ਜੀ ਮਸਤਾਨਾ ਹੋਏ ਬੈਠਾ ਤੇ ਬੋਲੇ ਕਿਸੇ ਨਾਲ ਨਹੀਂ, ਅਰ ਲੰਮਾ ਹੀ ਪਿਆ ਰਹੇ। ਬਿਰਕਤਾਂ ਦੀ ਰੀਤ ਧਾਰ ਲੀਤੀ, ਉਹ ਸੰਸਾਰ ਦੇ ਜੰਜਾਲਾਂ ਨੂੰ ਛੱਡ ਦਿੱਤਾ। ਤਾਂ ਸਾਰਾ ਕੁਟੁੰਬ ਬੇਦੀਆਂ ਦਾ ਬਾਬੇ ਨਾਨਕ ਜੀ ਵੱਲ ਦੇਖ ਦੇਖ ਕੇ ਝੂਰਨ ਲੱਗਾ ਅਤੇ ਇਹ ਕਹਿਣ ਜੋ ਭਾਈ ਕਾਲੂ ਪਟਵਾਰੀ ਦਾ ਪੁੱਤਰ ਦੀਵਾਨਾ ਹੋਏ ਗਿਆ ਹੈ। ਜਿਹੜੇ ਬਾਬੇ ਜੀ ਦੇ ਸੰਗੀ ਹੈ ਸਨ, ਉਹ ਆਣ ਕੇ ਮਿਲਣ ਅਤੇ ਕੁਛ ਪੁੱਛਣ ਤਾਂ ਬਾਬਾ ਜੀ ਐਸੇ ਅੱਗੇ ਤੇ ਮਿਲਣ ਜਿਉਂ ਕਦੇ ਮਿਲਿਆ ਹੀ ਨਹੀਂ। ਉਹ ਦੇਖ ਕਰ ਬਹੁਤ ਦੁਖੀ ਹੋਣ ਅਤੇ ਗੁਰੂ ਜੀ ਮਗਨ ਹੋਏ ਬੈਠਾ ਅਰ ਖਾਵੇ ਪੀਵੇ ਵੀ ਕੁਛ ਨਹੀਂ, ਇਕਾਂਤੀ ਬੈਠਾ ਰਹੇ। ਸਾਰਾ ਪਰਿਵਾਰ ਬੇਦੀਆਂ ਦਾ ਉਦਰ ਗਿਆ। ਇਹ ਬਿਧ ਦੇਖ ਕੇ ਮਾਤਾ ਜੀ ਮਨ ਵਿੱਚ ਬਹੁਤ ਚਿੰਤਾਵਾਨ ਹੋਏ ਕਰ ਕਹਿਣ ਲੱਗੀ, ਹੇ ਪੁੱਤਰ, ਤੂੰ ਕੈਸੀ ਦਸ਼ਾ ਆਪਣੀ ਕਰ ਰੱਖੀ ਹੈ? ਤੈਨੂੰ ਲੋੜੀਂਦਾ ਹੈ ਆਪਣੇ ਘਰ ਦਾ ਕਾਰਜ ਕਰਨਾ, ਬਾਹਰ ਸੇ ਕਮਾਏ ਕਰ ਲਿਆਉਣਾ, ਆਪਣੇ ਪਰਿਵਾਰ ਨੂੰ ਸੁਖੀ ਕਰਨਾ। ਫੱਕਰਾਂ ਦੀ ਸੰਗਤ ਛੱਡ ਦਿਓ, ਸੁਚੇਤ ਹੋਵੋ, ਵਿਹਾਰ ਕਰੋ, ਆਪਣੀ ਜਾਤ ਬਰਾਦਰੀ ਮੇਂ ਮਿਲ ਕੇ ਬੈਠਣਾ। ਦੇਖੋ ਤੋ ਪਰਿਵਾਰ ਕੇ ਲੋਗ ਤੁਹਾਰੇ ਸਰੀਰ ਦੀ ਦਸ਼ਾ ਦੇਖ ਕਰ ਕੈਸੇ ਦੁਖੀ ਹੁੰਦੇ ਹੈ। ਆਪਣੇ ਘਰ ਦੇ ਖਰਚ ਅਤੇ ਆਮਦਨੀ ਨੂੰ ਸੰਭਾਲੋ। ਭਲੀ ਪ੍ਰਕਾਰ ਆਪਣੀ ਕਮਾਈ ਕਰਕੇ ਦਰਬ ਆਪਣੇ ਘਰ ਮੇਂ ਸੰਚੋਗੇ, ਸੁਚੇਤ ਹੋਵੋਗੇ ਤਾਂ ਕੋਈ ਖੱਤਰੀ ਦੇਖ ਕਰਕੇ ਤੁਹਾਡੀ ਸਗਾਈ ਕਰੇਗਾ। ਤੈਨੂੰ ਕਮਾਊ ਜਾਣ ਕੇ ਆਪਣੀ ਲੜਕੀ ਤੇਰੇ ਕੋ ਵਿਵਾਹ ਦੇਵੇਗਾ। ਮੇਰੇ ਕੋ ਵੀ ਬੜਾ ਸੁੱਖ ਪ੍ਰਾਪਤ ਹੋਵੇਗਾ ਔਰ ਤੇਰੀ ਲੋਕ ਵਡਿਆਈ ਕਰਨਗੇ। ਹੁਣ ਤੈਨੂੰ ਐਸਾ ਮਸਤਾਨਾ ਦੇਖ ਕੇ ਲੋਕ ਹਾਸੀ ਕਰਦੇ ਹਨ, ਕਹਿੰਦੇ ਹਨ, ਕੈਸਾ ਨਾਲਾਇਕ ਹੈ, ਕਿਰਤ ਨਹੀਂ ਕਰਦਾ, ਦਾਰਿਦਰੀ ਹੈ, ਮਤਹੀਨ ਹੈ। ਕੋਈ ਕਹਿੰਦਾ ਹੈ ਇਹ ਨਿਰਬਲ ਹੈ। ਉਹਨਾਂ ਸ਼ਰੀਕਾਂ ਦਾ ਬੋਲਣਾ ਹਮਾਰੇ ਤਾਈਂ ਬੱਜਰ ਪੱਥਰ ਕੇ ਸਮਾਨ ਦੁਖਦਾਇਕ ਹੁੰਦਾ ਹੈ। ਹੇ ਪੁੱਤਰ, ਮੇਰਾ ਹਿਰਦਾ ਸੁਣ ਕਰਕੇ ਜਲਦਾ ਹੈ। ਇਹ ਬਾਤਾਂ ਮਾਤਾ ਦੀਆਂ ਸੁਣਕਰ ਬਾਬਾ ਜੀ ਚੁੱਪ ਕਰ ਰਹੇ, ਉੱਤਰ ਕੋਈ ਵੀ ਨਾ ਦਿਆ। ਰਾਤ ਵੀ ਦਿਨ ਵੀ ਪੜੇ ਰਹੇ।
ਬੋਲੇ ਕਿਸੇ ਸੇ ਨਾਹੀ ਔਰ ਨਾ ਸੁਚੇਤ ਹੋਏ ਕਰ ਬੈਠੇ। ਜੈਸੇ ਕੋਈ ਬੜਾ ਉਨਮੱਤ ਹੋਤਾ ਹੈ, ਐਸੇ ਹੀ ਅਬੋਲ ਹੋਏ ਕਰ ਪੜੇ ਰਹੇ। ਮਾਤਾ ਬੜੇ ਹਿੱਤ ਨਾਲ ਕੁਛ ਭੋਜਨ ਕਰਵਾਏ ਬੜੇ ਯਤਨ ਸੇ, ਤੋ ਕੁਛ ਖਾਵੇਂ ਕਦੀ ਨਹੀਂ ਭੀ ਖਾਵੇਂ। ਤਨ ਬੜਾ ਦੁਰਬਲ ਹੋਇਆ। ਦੇਖ ਕਰ ਮਾਤਾ ਕਹੇ, ਹੇ ਪੁੱਤਰ, ਤੇਰੇ ਕੋ ਕਿਆ ਰੋਗ ਹੈ? ਤੂੰ ਆਪਣੀ ਦਵਾਈ ਹੀ ਕਰ। ਤੇਰਾ ਮੁਖ ਪੀਲਾ ਹੋਏ ਰਿਹਾ ਹੈ, ਤੇਰੇ ਅੰਗ ਵੀ ਸਭ ਸਿਥਰ ਹੋ ਰਹੇ ਹਨ। ਰਾਤ ਦਿਨ ਪੜੇ ਰਹਤੇ ਹੋ, ਖਾਂਦੇ ਪੀਂਦੇ ਕੁਛ ਨਹੀਂ ਹੋ। ਭਾਈ ਸੰਬੰਧੀ ਦੇਖਣੇ ਕੋ ਆਉਂਦੇ ਹਨ। ਹੇ ਪੁੱਤਰ, ਸੁਚੇਤ ਹੋਵੋ। ਐਸਾ ਦੇਖ ਕਰ ਮਾਤਾ ਤ੍ਰਿਪਤਾ ਜੀ ਬੜੀ ਅਧੀਨ ਹੋਏ ਕਰ ਪਰਮੇਸ਼ਰ ਕੇ ਆਗੇ ਡੰਡਵਤ ਬੰਦਨਾ ਕਰਦੀ ਹੈ ਕਿ ਹੇ ਭਗਵੰਤ, ਮੇਰੇ ਪੁੱਤਰ ਕੋ ਅਰੋਗਤਾ ਹੋਵੇ, ਨਿਰੋਗ ਹੋਵੇ। ਬਾਰੰਬਾਰ ਪਰਮੇਸ਼ਰ ਦੇ ਅੱਗੇ ਬੇਨਤੀਆਂ ਕਰਦੀ ਹੈ। ਇੱਕ ਦਿਨ ਪੁੱਤਰ ਦਾ ਹਾਥ ਪਕੜ ਕੇ ਬੋਲੀ, ਪੁੱਤਰ, ਆਪਣੀ ਪੀੜ ਕਹੋ, ਮੈਂ ਵੈਦ ਕੋ ਬੁਲਾਕਰ ਤੇਰਾ ਇਲਾਜ ਕਰਾਵਾਂ। ਬਹੁਤ ਹੀ ਕਹੀ, ਬਾਬਾ ਨਾਨਕ ਜੀ ਚੁੱਪ ਕਰ ਰਹੇ। ਸਭ ਜਾਤ ਭਾਈ ਖਬਰ ਲੈਣ ਵਾਸਤੇ ਆਏ, ਜੋ ਬਾਬੇ ਨਾਨਕ ਜੀ ਨੂੰ ਮਸਤਾਨਾ ਦੇਖ ਕਰ ਬੜੇ ਦੁਖੀ ਹੁੰਦੇ ਸਨ। ਸਾਰਾ ਪਰਿਵਾਰ ਦੇਖ ਦੇਖ ਝੂਰਦਾ ਹੈ, ਰੋਗ ਨਹੀਂ ਜਾਣਿਆ ਜਾਂਦਾ ਜੋ ਕੌਣ ਰੋਗ ਹੈ। ਔਰ ਸਭ ਪਰਿਵਾਰ ਦੇਖ ਕੇ ਕਾਲੂ ਨੂੰ ਆਖਣ ਲੱਗੀ, ਤੂੰ ਮਚਲਾ ਹੋਏ ਕੇ ਬੈਠਾ ਰਿਹਾ ਹੈ ਅਤੇ ਤੇਰੇ ਪੁੱਤਰ ਨਾਨਕ ਨੂੰ ਪਿਆਂ ਹੋਇਆਂ ਕਈ ਦਿਨ ਗੁਜ਼ਰ ਗਏ ਹਨ। ਕਿਸੇ ਵੈਦ ਨੂੰ ਸੱਦ ਕੇ ਇਸ ਦਾ ਇਲਾਜ ਕਰਾਓ। ਇੱਕੋ ਇੱਕ ਤੇਰਾ ਪੁੱਤਰ ਹੈ। ਪਦਾਰਥ ਦੇ ਖਰਚਿਆਂ ਪੁੱਤਰ ਰਾਜੀ ਹੋਵੇਗਾ ਤਾਂ ਕਈ ਤਰ੍ਹਾਂ ਦਾ ਪਦਾਰਥ ਖੱਟ ਲਿਆਵੇਗਾ। ਪੁੱਤਰ ਦਾ ਸੁਨੇਹਾ ਮਨ ਤੋਂ ਤਿਆਗ ਕਰ ਪਦਾਰਥ ਪਿਆਰਾ ਮਤ ਕਰੋ, ਪੁੱਤਰ ਪਿਆਰਾ ਕਰਨਾ ਚਾਹੀਦਾ ਹੈ। ਪੁੱਤਰ ਰਾਜੀ ਹੋਵੇਗਾ ਤੋ ਕੈਸਾ ਸੁੱਖ ਹੋਵੇਗਾ। ਅਤੇ ਸੁਣ ਕਾਲੂ, ਪੈਸੇ ਕਿਤਨੇ ਹੋਵਣ ਤਾਂ ਉਹ ਕਿਸੇ ਕੰਮ ਨਹੀਂ। ਤੂੰ ਵੈਦ ਨੂੰ ਸੱਦ, ਮਤਾਂ ਕੱਖ ਦੇ ਓਹਲੇ ਲੱਖ ਪਰਮੇਸ਼ਰ ਕਰਦਾ ਹੋਵੇ। ਇਤਨਾ ਸੁਣ ਕੇ ਕਾਲੂ ਆਪ ਉੱਠ ਖੜੋਤਾ ਅਤੇ ਭਾਈ ਲਾਲੋ ਜੀ ਨਾਨਕ ਪਾਸ ਬੈਠੇ ਰਹੇ ਤੇ ਬਾਬਾ ਨਾਨਕ ਜੀ ਆਪਣੇ ਮੁਖ ਪਰ ਕੱਪੜਾ ਲਿਏ ਪਾਉਂਦੇ ਰਹੇ। ਮਹਿਤਾ ਕਾਲੂ ਜੀ ਹਰਦਾਸ ਨਾਮ ਵੈਦ ਨੂੰ ਸੱਦ ਲਿਆਇਆ। ਜਿੱਥੇ ਬਾਬਾ ਨਾਨਕ ਜੀ ਪਾਉਂਦੇ ਸੇ, ਵੈਦ ਤਿਸ ਅਸਥਾਨ ਆਇਆ। ਕਾਲੂ ਜੀ ਨੇ ਆਖਿਆ, ਵੈਦ ਹਰਿਦਾਸ ਜੀ, ਨਾਨਕ ਦੀ ਬਾਹਾਂ ਦੇਖ ਕਰ ਕਹੋ, ਇਸ ਨੂੰ ਕਿਆ ਰੋਗ ਹੈ? ਦਿਨੇ ਰਾਤ ਆਲਸ ਕਰਕੇ ਪਿਆ ਰਹਿੰਦਾ ਹੈ, ਖਾਣ ਪੀਣ ਦੇ ਵੱਲੋਂ ਵੀ ਮੂੰਹੋਂ ਮੋੜੀ ਰੱਖਦਾ ਹੈ, ਮੂੰਹ ਇਸ ਦਾ ਪੀਲਾ ਅਤੇ ਤਨ ਖੀਣ ਹੋਇਆ ਹੈ। ਇਹ ਬਾਤ ਸੁਣ ਕੇ ਹਰਿਦਾਸ ਵੈਦ ਨਿਕਟ ਜਾਏ ਬੈਠਾ। ਬਾਬਾ ਜੀ ਦਾ ਮੁਖ ਦੇਖ ਕਰ ਨਾੜੀ ਦੇਖਣ ਨੂੰ ਹੱਥ ਲੱਗਾ ਦੇਖਣ ਜਾਂ ਬਾਬੇ ਜੀ ਦੀ ਨਾੜੀ ਦੇਖਣ ਲੱਗਾ ਤਾਂ ਬਾਬੇ ਨਾਨਕ ਜੀ ਨੇ ਆਪਣਾ ਹੱਥ ਵੈਦ ਦੇ ਹੱਥ ਵਿੱਚੋਂ ਖਿੱਚ ਲਿਆ ਤੇ ਆਪ ਵੀ ਉੱਠ ਬੈਠੇ ਅਤੇ ਆਖਿਆ, ਸਾਡਾ ਹੱਥ ਤੂਨੇ ਪਕੜਿਆ ਹੈ, ਸੋ ਕਿਆ ਜਾਣ ਕੇ? ਤਾਂ ਹਰਦਾਸ ਬੋਲਿਆ, ਰੋਗ ਦੇਖਦਾ ਹਾਂ ਜੋ ਕਿਆ ਰੋਗ ਹੈ ਤੁਮਾਰੇ ਤਾਈਂ, ਜੈਸਾ ਰੋਗ ਹੋਗਾ ਤਿਸ ਦੀ ਦਵਾਈ ਦੇਵਾਂਗਾ। ਪੱਥ ਦੇ ਸਾਥ ਦਵਾਈ ਖਾਵੋਗੇ ਤਾਂ ਅਰੋਗ ਹੋਏ ਜਾਵੇਗਾ, ਸਰੀਰ ਕਰਕੇ ਸੁਖੀ ਹੋਵੋਗੇ। ਤੋ ਬਾਬੇ ਨਾਨਕ ਜੀ ਤਿਸ ਦੇ ਪਰਥਾਏ ਸ਼ਬਦ ਉਚਾਰਿਆ। ਸ਼ਲੋਕ ਮਹੱਲਾ ਪਹਿਲਾ। ਵੈਦ ਬੁਲਾਇਆ ਵੈਦਗੀ ਪਕੜ ਢੰਡੋਲੇ ਬਾਹਾਂ, ਭੋਲਾ ਵੈਦ ਨਾ ਜਾਣਈ ਕਰਕ ਕਲੇਜੇ ਮਾਹ। ਵੈਦ ਵੈਦ ਸਵੈਦ ਤੂੰ ਪਹਿਲਾ ਰੋਗ ਪਛਾਣ, ਐਸਾ ਦਾਰੂ ਲੋੜ ਲਹੁ ਜਿਤ ਵੰਜੈ ਰੋਗਾ ਘਾਣ। ਜਿਤ ਦਾਰੂ ਰੋਗ ਉਠੈ ਤਨ ਸੁਖ ਵਸੈ ਆਏ, ਰੋਗ ਗਵਾਏ ਆਪਣਾ ਤਾਂ ਨਾਨਕ ਵੈਦ ਸਦਾਏ। ਤੇ ਦਾ ਪਰਮਾਰਥ। ਪਿਤਾ ਕਾਲੂ ਨੇ ਵੈਦ ਬੁਲਾਇਆ ਸੀ। ਵੈਦਗੀ ਕਿਆ ਦਵਾਈ ਗੁਰੂ ਨਾਨਕ ਜੀ ਦੀ ਕਰਾਉਣ ਦੇ ਵਾਸਤੇ। ਸੋ ਉਹ ਵੈਦ ਬਾਬੇ ਨਾਨਕ ਜੀ ਦੀ ਬਾहें ਪਕੜ ਕਰਕੇ ਲੱਗਾ ਦੇਖਣ। ਉਹ ਭੋਲਾ ਵੈਦ ਬਾਬੇ ਨਾਨਕ ਜੀ ਦੇ ਰੋਗ ਦਾ ਮਹਿਰਮ ਨਹੀਂ, ਜੋ ਕਿਆ ਕਰਕੇ ਦੁੱਖ ਹੈ ਕਲੇਜੇ ਵਿਖੇ।
ਇਹ ਤੇ ਬਾਬਾ ਨਾਨਕ ਜੀ ਕਹਤੇ ਹੈਂ, ਹੇ ਵੈਦ, ਤੈਨੂੰ ਸੁਵੈਦ ਕਿਆ ਉੱਤਮ ਵੈਦ ਅਸੀਂ ਤਾਂ ਜਾਣੀਏ, ਜੋ ਪਹਿਲੇ ਤੂੰ ਰੋਗ ਨੂੰ ਪਛਾਣੇ ਅਤੇ ਐਸਾ ਦਾਰੂ ਲੋੜ ਲਓ ਕਿਆ ਢੂੰਡ ਲਓ, ਜਿਸ ਕਰਕੇ ਹੋਰ ਰੋਗਾਂ ਦਾ ਘਾਣ ਕਿਆ ਸਮੂਹ ਰੋਗ ਦੂਰ ਹੋਏ ਜਾਣ ਅਤੇ ਜਿਸ ਦਾਰੂ ਕਰਕੇ ਰੋਗ ਸਭ ਉੱਠ ਜਾਵਣ ਔਰ ਸਰੀਰ ਵਿੱਚ ਸੁਖ ਆਏ ਵਸਣ। ਤਾਂ ਨਾਨਕ ਜੀ ਕਹਿੰਦੇ ਹਨ, ਐਸਾ ਦਾਰੂ ਹੈ ਤੇਰੇ ਪਾਸ, ਤਾਂ ਤੂੰ ਠੀਕ ਵੈਦ ਹੈ ਅਤੇ ਅਸਲ ਵੈਦ ਤੈਨੂੰ ਤਾਂ ਜਾਣੀਏ ਜੋ ਤੂੰ ਆਪਣਾ ਰੋਗ ਗਵਾਵੇਂ। ਤਾਂ ਵੈਦ ਨੇ ਹੱਥ ਜੋੜ ਕਰ ਪ੍ਰਾਰਥਨਾ ਕੀਤੀ, ਸਰਬ ਸਮਰੱਥ ਮਹਾਰਾਜ ਜੀ, ਉਹ ਰੋਗ ਮੇਰੇ ਤਾਈਂ ਕਹੋ ਜਿਸ ਕਰਕੇ ਮੈਂ ਰੋਗੀ ਹਾਂ। ਤਾਂ ਨਾਨਕ ਜੀ ਬਚਨ ਕਰਤੇ ਹੈਂ, ਹੇ ਹਰਦਾਸ, ਤੂੰ ਸਰਵਣ ਕਰ, ਪਹਿਲੇ ਤੇ ਹਉਮੈ ਕਾ ਰੋਗ ਸਭ ਪ੍ਰਾਣੀਆਂ ਕੋ ਲੱਗਾ ਹੈ, ਜਿਸ ਕਰਕੇ ਲੋਗ ਮਹਾ ਦੁਖੀ ਹੋਏ ਰਹੇ ਹੈਂ। ਜੋ ਜਨਮ ਮਰਨ ਦਾ ਕਾਰਨ ਹੈ, ਸੋ ਕਿਸੇ ਉਪਚਾਰ ਕਰਕੇ ਇਹ ਰੋਗ ਨਹੀਂ ਹਟਦਾ। ਇਸ ਦੁੱਖ ਕਰਕੇ ਜੋ ਆਪਣੇ ਆਪ ਕੋ ਦੁਖੀ ਜਾਣਤੇ ਹੈਂ, ਸੋ ਦੂਸਰੇ ਕੋ ਕਿਸ ਪ੍ਰਕਾਰ ਸੁਖੀ ਕਰ ਸਕੇਂਗੇ? ਹੇ ਹਰਦਾਸ, ਜਿਸ ਦਵਾਈ ਕਰਕੇ ਹਉਮੈ ਜਾਵੇ ਔਰ ਅਚਲ ਸੁਖ ਮੇਂ ਪ੍ਰਾਪਤ ਹੋਵੇ, ਸੋ ਉਪਾਏ ਕਹੋ। ਜੋ ਪ੍ਰਾਣੀ ਕਰੇ ਤਾਂ ਆਪਣੇ ਰੋਗ ਨੂੰ ਗਵਾਵੇ, ਸੋ ਵੈਦ ਭਲਾ ਹੈ, ਜਨਮ ਮਰਨ ਤੇ ਮੁਕਤਾ ਹੋਵੇ, ਫੇਰ ਤਿਸ ਕੇ ਰੋਗ ਨਹੀਂ ਵਿਆਪਦਾ ਹੈ। ਹਰਦਾਸ, ਅਸੀਂ ਆਪਣੇ ਪਿਆਰੇ ਪਰਮੇਸ਼ਰ ਵਿੱਚ ਰਤੇ ਹੋਏ ਹਾਂ, ਇਸ ਰੋਗ ਦਾ ਉਪਾਉ ਕੋਈ ਨਹੀਂ। ਇਤਰ ਰੋਗ ਸੰਸਾਰ ਦੇ ਜੋ ਹਨ, ਤਿੰਨਾਂ ਦੇ ਦਾਰੂ ਬਹੁਤ ਹਨ, ਅਰ ਮਮਤਾ ਰੋਗ ਜੋ ਜਨਮ ਮਰਨ ਦਾ ਦੇਣੇ ਵਾਲਾ ਹੈ, ਇਸ ਕੋ ਦੂਰ ਕਰੋ। ਸਰਬ ਮੇ ਪਰਮੇਸ਼ਰ ਕੋ ਰਵਿਆ ਜਾਣ ਕੇ ਕਿਸੇ ਨਾਲ ਈਰਖਾ ਨਾ ਕਰੋ। ਆਤਮਾ ਇੱਕ ਰਸ ਸਤ ਚਿੱਤ ਆਨੰਦ ਪੂਰਨ ਹੈ। ਇਹ ਬਚਨ ਗੁਰੂ ਜੀ ਕੇ ਸੁਣਕਰ ਹਰਦਾਸ ਨੇ ਆਖਿਆ, ਹੇ ਮਹਿਤਾ ਕਾਲੂ, ਨਾਨਕ ਜੀ ਨੂੰ ਰੋਗ ਕੋਈ ਨਹੀਂ, ਤੁਸੀਂ ਚਿੰਤਾ ਕੋਈ ਨਾ ਕਰੋ। ਇਹ ਪਰਮੇਸ਼ਰ ਦੇ ਰੰਗ ਰਤਾ ਹੈ ਅਤੇ ਇਹ ਦੁਨੀਆ ਦੇ ਦੁੱਖ ਦੂਰ ਕਰਨੇ ਨੂੰ ਸਮਰੱਥ ਹੈ। ਇਤਨਾ ਕਹਿ ਕੇ ਹਰਦਾਸ ਸ੍ਰੀ ਗੁਰੂ ਜੀ ਅੱਗੇ ਮੱਥਾ ਟੇਕ ਕੇ ਆਪਣੇ ਘਰ ਨੂੰ ਚੱਲਦਾ ਰਿਹਾ। ਸਾਖੀ ਸਮਾਪਤ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।